Hello everyone, welcome you all in the session of J S Rathi Education. ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ Wren and Martin grammar book series ਦੇ ਚੈਪਟਰ ਨੰਬਰ ਦੋ ਦੀ ਗੱਲ ਕਰਾਂਗੇ, ਜਿਸ ਦਾ ਨਾਮ ਹੈ ਸਬਜੈਕਟ ਐਂਡ ਪ੍ਰੈਡੀਕੇਟ, ਕਿ ਸਬਜੈਕਟ ਦੀ ਕੀ ਡੈਫੀਨੇਸ਼ਨ ਹੈ ਅਤੇ ਪ੍ਰੈਡੀਕੇਟ ਕੀ ਹੁੰਦਾ ਹੈ। ਅਕਸਰ ਹੀ ਅਸੀਂ ਪੰਜਾਬੀ ਦੇ ਵਿੱਚ ਗੱਲ ਕਰਦੇ ਹਾਂ ਕਿ ਸਬਜੈਕਟ ਨੂੰ ਕਰਤਾ ਕਿਹਾ ਜਾਂਦਾ ਹੈ, ਮਤਲਬ ਕਿ ਉਹ ਪਰਸਨ, ਉਹ ਵਿਅਕਤੀ ਜਾਂ ਉਹ ਚੀਜ਼ ਜਿਹੜੀ ਸਬਜੈਕਟ ਦੇ ਵਿੱਚ ਕੋਈ ਕੰਮ ਕਰ ਰਹੀ ਹੋਵੇ ਜਾਂ ਕਰਦਾ ਹੋਵੇ, ਉਸ ਨੂੰ ਅਸੀਂ ਸਬਜੈਕਟ ਕਹਿੰਦੇ ਹਾਂ। ਪਰ ਕਿਤੇ ਨਾ ਕਿਤੇ ਇਹ ਡੈਫੀਨੇਸ਼ਨ ਬਿਲਕੁਲ ਸਹੀ ਨਹੀਂ ਹੈ, ਇਹ ਅਧੂਰੀ ਡੈਫੀਨੇਸ਼ਨ ਹੈ, ਕਿਉਂਕਿ ਜੇਕਰ ਕੋਈ ਕੰਮ ਕਰਨ ਵਾਲਾ ਹੀ ਸਬ ਸੈਂਟੈਂਸ ਦੇ ਵਿੱਚ ਸਬਜੈਕਟ ਹੋਵੇ ਜਾਂ ਕਰਤਾ ਹੋਵੇ, ਤਾਂ ਉਸ ਨੂੰ ਅਸੀਂ ਡੂਅਰ ਆਫ the verb ਕਹਿ ਸਕਦੇ ਹਾਂ, ਪਰ ਸਬਜੈਕਟ ਨਹੀਂ ਕਹਿ ਸਕਦੇ। ਤਾਂ ਸਬਜੈਕਟ ਦੀ ਪ੍ਰੋਪਰ ਡੈਫੀਨੇਸ਼ਨ ਕੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਾਂਗੇ। When we make a sentence, we name some person or thing and say something about that person or thing. ਕਿ ਜਦੋਂ ਵੀ ਅਸੀਂ ਕੋਈ ਸੈਂਟੈਂਸ ਬਣਾਉਂਦੇ ਹਾਂ, ਅਸੀਂ ਉਸ ਦੇ ਵਿੱਚ ਕੋਈ ਪਰਸਨ ਲੈਂਦੇ ਹਾਂ ਜਾਂ ਚੀਜ਼ ਲੈਂਦੇ ਹਾਂ ਜਿਸ ਦੇ ਬਾਰੇ ਵਿੱਚ ਉਹ ਸੈਂਟੈਂਸ ਹੁੰਦਾ ਹੈ, ਅਤੇ ਪੂਰਾ ਸੈਂਟੈਂਸ ਉਸੇ ਚੀਜ਼ ਦੇ ਬਾਰੇ ਜਾਂ ਉਸੇ ਪਰਸਨ ਦੇ ਬਾਰੇ ਹੀ ਗੱਲ ਕਰਦਾ ਹੈ, ਤਾਂ ਜਿਹੜਾ ਉਹ ਚੀਜ਼ ਜਾਂ ਪਰਸਨ ਹੋ ਹੈ, ਉਸ ਨੂੰ ਅਸੀਂ ਉਸ ਸੈਂਟੈਂਸ ਦਾ ਸਬਜੈਕਟ ਕਹਿੰਦੇ ਹਾਂ, ਤੇ ਜੋ ਸੈਂਟੈਂਸ ਬਾਕੀ ਬਚ ਜਾਂਦਾ ਹੈ, ਉਸ ਨੂੰ ਅਸੀਂ ਉਸ ਸੈਂਟੈਂਸ ਦਾ ਪ੍ਰੈਡੀਕੇਟ ਕਹਿੰਦੇ ਹਾਂ। In other words, we must have a subject to speak. ਦੇਖੋ, ਜਿਸ ਦੇ ਬਾਰੇ ਵਿੱਚ ਅਸੀਂ ਗੱਲ ਕਰਦੇ ਹਾਂ, ਉਸ ਨੂੰ ਸਬਜੈਕਟ ਕਿਹਾ ਜਾਂਦਾ ਹੈ, and we must say or predicate something about that subject. ਤੇ ਜੋ ਵੀ ਉਸ ਸੈਂਟੈਂਸ ਦੇ ਵਿੱਚ ਉਸ ਸਬਜੈਕਟ ਦੇ ਬਾਰੇ ਵਿੱਚ ਲਿਖਿਆ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈਗਾ? ਪ੍ਰੈਡੀਕੇਟ ਕਿਹਾ ਜਾਂਦਾ ਹੈ। ਆਓ ਇਸ ਦੇ ਬਾਰੇ ਹੋਰ ਜ਼ਿਆਦਾ ਕਲੀਅਰ ਕਰਦੇ ਹਾਂ। Hence every subject has every sentence has two parts. ਹਰ ਇੱਕ ਸੈਂਟੈਂਸ ਦੇ ਦੋ ਪਾਰਟ ਹੁੰਦੇ ਨੇ। Number one, the part which names the person or thing we are speaking about is called subject of the sentence. ਮਤਲਬ ਕੀ ਹੈ ਕਿ ਉਹ ਸੈਂਟੈਂਸ ਦਾ ਉਹ ਪਾਰਟ ਜਿਸ ਦੇ ਵਿੱਚ ਅਸੀਂ ਜਿਸ ਬਾਰੇ ਵਿੱਚ ਗੱਲ ਹੋ ਰਹੀ ਹੈ, ਉਸ ਨੂੰ ਕੀ ਕਿਹਾ ਜਾਂਦਾ? ਸਬਜੈਕਟ ਕਿਹਾ ਜਾਂਦਾ ਹੈ। Next, the part which tells something about the subject, this is called predicate. ਤੇ ਉਹ ਪਾਰਟ ਜਿਹੜਾ ਸਬਜੈਕਟ ਦੇ ਬਾਰੇ ਵਿੱਚ ਦੱਸਦਾ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈਗਾ predicate, predicate of the sentence. ਆਓ ਕੁਝ ਐਗਜ਼ਾਮਪਲ ਦੇ ਨਾਲ ਅਸੀਂ ਇਸ ਨੂੰ ਕਲੀਅਰ ਕਰਦੇ ਹਾਂ। Number one, Rohit plays cricket. Rohit cricket ਖੇਡਦਾ ਹੈ। ਦੇਖੋ, ਸੈਂਟੈਂਸ ਕਿਸ ਦੇ ਬਾਰੇ ਹੈ? ਕੌਣ ਕ੍ਰਿਕਟ ਖੇਡ ਰਿਹਾ ਹੈ? ਰੋਹਿਤ। ਤਾਂ ਅਸੀਂ ਰੋਹਿਤ ਕੀ ਹੈ? ਸਾਡਾ ਸਬਜੈਕਟ ਹੈ ਤੇ ਬਾਕੀ ਜੋ ਸੈਂਟੈਂਸ ਹੈ, that is called predicate. Next, Nidhi dances well. Nidhi ਵਧੀਆ ਡਾਂਸ ਕਰਦੀ ਹੈ। ਤਾਂ ਹੁਣ ਇਸ ਸੈਂਟੈਂਸ ਦੇ ਵਿੱਚ ਅਸੀਂ ਚਰਚਾ ਕਿਹਦੇ ਬਾਰੇ ਕਰ ਰਹੇ ਹਾਂ? ਨਿਧੀ ਦੇ ਬਾਰੇ। ਤਾਂ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਜੋ ਨਿਧੀ ਹੈ, ਇਸ ਸੈਂਟੈਂਸ ਦਾ ਸਬਜੈਕਟ ਹੈ ਤੇ ਬਾਕੀ ਜੋ ਡਾਂਸਸ ਵੈਲ ਹੈ, that is called predicate of the sentence. Next, he is watering the plants. ਤਾਂ ਇੱਥੇ ਚਰਚਾ ਕਿਹਦੇ ਬਾਰੇ ਹੋ ਰਹੀ ਹੈ? ਹੀ ਮਤਲਬ ਉਸ ਬਾਰੇ, ਉਹ ਪੌਦਿਆਂ ਨੂੰ ਪਾਣੀ ਦੇ ਰਿਹਾ ਹੈ। ਤਾਂ he is a pronoun, means ਕਿਸੇ ਪਰਸਨ ਦੇ ਲਈ ਸਟੈਂਡ ਕਰਦਾ ਹੈਗਾ, ਤੇ ਇਸ ਕਰਕੇ ਜੋ ਹੀ ਹੈ ਉਹ ਸਾਡਾ ਸਬਜੈਕਟ ਹੈ ਤੇ ਬਾਕੀ is watering the plants, ਇਹ ਕੀ ਹੋ ਗਿਆ? ਸਾਡਾ ਪ੍ਰੈਡੀਕੇਟ ਹੋ ਗਿਆ। Next, my mother cooks delicious food. ਮੇਰੀ ਮਾਤਾ ਬਹੁਤ ਅੱਛਾ ਸਵਾਦੀ ਭੋਜਨ ਬਣਾਉਂਦੀ ਹੈ। ਤਾਂ ਹੁਣ ਇੱਥੇ ਅਸੀਂ ਫੂਡ ਦੇ ਬਾਰੇ ਗੱਲ ਨਹੀਂ ਕਰ ਰਹੇ, ਗੱਲ ਕਰ ਰਹੇ ਹਾਂ ਮੇਰੀ ਮਦਰ ਦੇ ਬਾਰੇ, ਜੋ ਕਿ ਤਾਂ ਇਸ ਸੈਂਟੈਂਸ ਦੇ ਵਿੱਚ ਜਿਹੜੀ ਚਰਚਾ ਹੋ ਰਹੀ ਹੈ ਉਹ ਮਾਈ ਮਦਰ ਬਾਰੇ ਹੋ ਰਹੀ ਹੈ। ਤੇ ਇਸ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਜੋ ਸੈਂਟੈਂਸ ਦਾ ਸਬਜੈਕਟ ਹੈ, that is my mother, ਤੇ ਜੋ ਪ੍ਰੈਡੀਕੇਟ ਹੈ ਉਹ ਕੀ ਹੋ ਜਾਵੇਗਾ? ਕੁਕਸ ਡੈਲੀਸ਼ੀਅਸ ਫੂਡ। ਤਾਂ ਇਹ ਡੈਲੀਸ਼ੀਅਸ ਫੂਡ ਕੀ ਹੋ ਜਾਵੇਗਾ? ਸੈਂਟੈਂਸ ਦਾ ਪ੍ਰੈਡੀਕੇਟ। ਨੈਕਸਟ ਸੀ, we shall try our best. ਸਾਨੂੰ ਆਪਣਾ ਬੈਸਟ ਅਸੀਂ ਟਰਾਈ ਕਰਾਂਗੇ। ਤਾਂ ਇਹਦੇ ਵਿੱਚ ਜੋ ਵੀ ਹੈ ਉਹ ਸਾਡਾ ਇੱਕ ਐਜ਼ ਏ ਪ੍ਰੋਨਾਊਨ ਹੈ ਤੇ ਉਹ ਸਾਡਾ ਸਬਜੈਕਟ ਦੇ ਤੌਰ ਤੇ ਕੰਮ ਕਰ ਰਿਹਾ ਹੈ। ਐਂਡ ਟਰਾਈ ਆਵਰ ਬੈਸਟ ਕੀ ਹੋਵੇਗਾ ਸਾਡਾ? ਸ਼ੈਲ ਟਰਾਈ ਆਵਰ ਬੈਸਟ, ਇਹ ਸਾਡਾ ਕੀ ਹੋ ਜਾਵੇਗਾ? That is called predicate. Next, earth is round. ਹੁਣ ਇੱਥੇ ਚਰਚਾ ਅਸੀਂ ਕਿਹਦੇ ਬਾਰੇ ਗੱਲ ਕਰ ਰਹੇ ਹਾਂ? ਅਸੀਂ ਅਰਥ ਦੇ ਬਾਰੇ ਗੱਲ ਕਰ ਰਹੇ ਹਾਂ। ਤਾਂ the earth is subject and is round is that is called predicate. ਤਾਂ ਦੋਸਤੋ, ਅਸੀਂ ਸਬਜੈਕਟ ਦੇ ਬਾਰੇ ਕਾਫੀ ਕੁਝ ਇਹਨਾਂ ਸੈਂਟੈਂਸ ਦੇ ਵਿੱਚੋਂ ਮੈਂ ਉਮੀਦ ਕਰਦਾ ਹਾਂ ਤੁਹਾਨੂੰ ਕਾਫੀ ਕੁਝ ਕਲੀਅਰ ਹੋ ਗਿਆ ਹੋਵੇਗਾ। ਹੁਣ ਅਸੀਂ ਕੁਝ ਹੋਰ ਇੰਪੋਰਟੈਂਟ ਚੀਜ਼ਾਂ ਇਹਦੇ ਵਿੱਚ ਡਿਸਕਸ਼ਨ ਕਰਨ ਕਰਨ ਜਾ ਰਹੇ ਹਾਂ। ਦੇਖੋ, ਮੋਸਟਲੀ ਕੀ ਹੁੰਦਾ ਹੈ ਕਿ ਜੋ ਸਬਜੈਕਟ ਹੈ ਉਹ ਹਮੇਸ਼ਾ ਕੋਈ ਪਰਸਨ ਹੋਵੇਗਾ, ਠੀਕ ਹੈ, ਇੱਕ ਨਾਊਨ ਹੋਵੇਗਾ, ਮੀਨ ਜਾਂ ਤਾਂ ਨੇਮ ਆਫ ਏ ਪਰਸਨ ਜਾਂ ਕੀ ਹੋਊਗਾ, ਪ੍ਰੋਨਾਊਨ ਹੋਵੇਗਾ। ਮੀਨਸ ਉਹ ਉਹ ਸ਼ਬਦ ਜਿਹੜਾ ਕਿ ਅਸੀਂ ਨਾਮ ਦੀ ਜਗ੍ਹਾ ਤੇ ਯੂਜ਼ ਕਰਦੇ ਹਾਂ, ਇੱਕ ਨਾਊਨ ਦੀ ਜਗ੍ਹਾ ਤੇ ਯੂਜ਼ ਕਰਦੇ ਹਾਂ, ਉਸ ਨੂੰ ਪ੍ਰੋਨਾਊਨ ਕਿਹਾ ਜਾਂਦਾ ਹੈ।
ਨੈਕਸਟ ਕੀ ਹੋਵੇਗਾ? ਜਾਂ ਕਿਸੇ ਚੀਜ਼ ਦਾ ਨਾਮ ਹੋਵੇਗਾ, ਤਾਂ ਇਹ ਕੀ ਹੋਵੇਗਾ? ਸਾਡੇ ਸਬਜੈਕਟ ਹੋਣਗੇ। ਸੈਕੰਡਲੀ ਕੀ ਹੋਵੇਗਾ ਕਿ ਮੋਸਟਲੀ ਜੋ ਸਬਜੈਕਟ ਹੈ ਉਹ ਸੈਂਟੈਂਸ ਦੇ ਵਿੱਚ ਅੱਗੇ ਹੀ ਆਉਂਦਾ ਹੈ ਪ੍ਰੈਡੀਕੇਟ ਤੋਂ, ਤੇ ਸਬਜੈਕਟ ਜਦੋਂ ਅਸੀਂ ਸੈਪਰੇਟ ਕਰ ਲਿਆ ਤਾਂ ਬਾਕੀ ਜਿਹੜਾ ਸਾਰਾ ਸੈਂਟੈਂਸ ਬਚਦਾ ਹੈ ਉਸ ਨੂੰ ਅਸੀਂ ਪ੍ਰੈਡੀਕੇਟ ਕਹਿੰਦੇ ਹਾਂ। ਨੰਬਰ ਦੋ ਤੇ ਅਗਰ ਅਸੀਂ ਫੈਕਟ ਗੱਲ ਕਰੀਏ ਪ੍ਰੈਡੀਕੇਟ ਦੇ ਬਾਰੇ, ਤਾਂ ਪ੍ਰੈਡੀਕੇਟ ਦੇ ਵਿੱਚ ਅਸੀਂ ਕੀ ਹੁੰਦਾ ਹੈ ਕਿ ਉਸ ਦੇ ਵਿੱਚ ਇੱਕ ਮੇਨ ਵਰਬ ਕੰਟੇਨ ਕਰਦਾ ਹੀ ਕਰਦਾ ਹੈ, ਕਿ ਉਸ ਦੇ ਵਿੱਚ ਇੱਕ ਵਰਬ ਕੰਟੇਨ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਕਿ ਪਲੇਜ਼ ਹੋ ਗਿਆ, plays cricket, dances well. ਇਸ ਨੈਕਸਟ ਇਸ ਥਰਡ ਸੈਂਟੈਂਸ ਦੇ ਵਿੱਚ is watering the plants the is ਇਸ ਦੇ ਵਿੱਚ ਹੈਲਪਿੰਗ ਵਰਬ ਹੈ ਤੇ ਵਾਟਰਿੰਗ ਦਾ ਪਲਾਂਟ, ਵਾਟਰਿੰਗ ਜੋ ਹੈ ਇਸ ਦੇ ਵਿੱਚ ਮੇਨ ਵਰਬ ਹੈ। ਤਾਂ ਇਹ ਕੁਝ ਫੈਕਟਸ ਨੇਗੇ ਜੋ ਕਿ ਪ੍ਰੈਡੀਕੇਟ ਦੇ ਬਾਰੇ ਆ। ਚਲੋ ਨੈਕਸਟ। ਹਾਂਜੀ, ਇਸ ਦੇ ਵਿੱਚ ਕੀ ਹੈ? The subject of a sentence usually comes first, ਕਿ ਅਕਸਰ ਹੀ ਸੈਂਟੈਂਸ ਦੇ ਵਿੱਚ ਸਬਜੈਕਟ ਹੈ ਜੋ ਬਿਲਕੁਲ ਫਸਟ ਆਉਂਦਾ ਹੈ, ਅੱਗੇ ਆਉਂਦਾ ਹੈ। ਬਟ ਓਕੇਜ਼ਨਲੀ, ਪਰ ਅਕਸਰ ਕਈ ਵਾਰ ਕੀ ਹੋ ਜਾਂਦਾ ਹੈ ਕਿ ਅਸੀਂ ਇਹ ਪ੍ਰੈਡੀਕੇਟ ਦੇ ਪਿੱਛੇ ਵੀ ਚਲਾ ਜਾਂਦਾ ਹੈ, ਕਿ ਪ੍ਰੈਡੀਕੇਟ ਅੱਗੇ ਆ ਜਾਂਦਾ ਹੈ ਤੇ ਸਬਜੈਕਟ ਇਸ ਦਾ ਪਿੱਛੇ ਚਲਾ ਜਾਂਦਾ ਹੈ। ਜਿਸ ਤਰ੍ਹਾਂ ਕਿ ਇਸ ਐਗਜ਼ਾਮਪਲ ਦੇ ਵਿੱਚ ਦੇਖੋ, "Here comes the bus." ਤਾਂ ਇਸ ਦੇ ਵਿੱਚ ਜੋ ਡਿਸਕਸ਼ਨ, ਜੋ ਚਰਚਾ ਹੋ ਰਹੀ ਹੈ, ਬੱਸ ਦੇ ਬਾਰੇ ਹੋ ਰਹੀ ਹੈ। ਤਾਂ ਬੱਸ ਇਸ ਸੈਂਟੈਂਸ ਦਾ ਸਬਜੈਕਟ ਹੈ, ਜੋ ਕਿ ਪ੍ਰੈਡੀਕੇਟ ਇਸ ਦੇ ਵਿੱਚ ਅੱਗੇ ਲੱਗਾ ਹੈ। Next, sweet are the uses of adversity. Adversity ਹੁੰਦੀ ਹੈ ਔਖਾ ਸਮਾਂ ਜਾਂ ਮੁਸੀਬਤ। ਤਾਂ ਇਸ ਵਿੱਚ ਸੈਂਟੈਂਸ ਦੇ ਵਿੱਚ ਚਰਚਾ ਕੀ ਹੋ ਰਹੀ ਹੈ? ਐਡਵਰਸਿਟੀ ਬਾਰੇ ਚਰਚਾ ਹੋ ਰਹੀ ਹੈ ਕਿ ਮੁਸੀਬਤ ਦੇ ਮਤਲਬ ਕੀ ਹੁੰਦਾ ਹੈ, ਸਾਨੂੰ ਲਾਭ ਹੁੰਦੇ ਹਨ ਜਾਂ ਮੁਸੀਬਤ ਦਾ ਫਲ ਮਿੱਠਾ ਹੁੰਦਾ ਹੈ। ਤਾਂ ਐਡਵਰਸਿਟੀ ਜੋ ਹੈ, ਮੁਸੀਬਤ ਹੈ, ਇਸ ਦੇ ਵਿੱਚ ਸਬਜੈਕਟ ਹੈ, ਕਿਉਂਕਿ ਇਸ ਦੇ ਬਾਰੇ ਹੀ ਚਰਚਾ ਕਰ ਰਹੇ ਹਾਂ। ਤਾਂ ਬਾਕੀ ਜੋ ਸੈਂਟੈਂਸ ਹੈ ਬਚ ਜਾਂਦਾ ਹੈ, ਪਾਰਟ ਬਚ ਜਾਂਦਾ ਹੈ ਸੈਂਟੈਂਸ ਦਾ, ਇਸ ਨੂੰ ਅਸੀਂ ਕੀ ਕਹਿ ਸਕਦੇ ਹਾਂ? That is called the predicate. Next ਅਸੀਂ ਫਿਫਥ ਫੈਕਟ ਦੀ ਗੱਲ ਕਰੀਏ ਕਿ in imperative sentences the subject is left out. ਤਾਂ ਦੋਸਤੋ, ਮੇਰੇ ਫਸਟ ਵੀਡੀਓ ਦੇ ਵਿੱਚ, ਜਿਸ ਦਾ ਟਾਈਟਲ ਹੈ ਟਾਈਪਸ ਆਫ the sentence, ਅਸੀਂ ਉਹਦੇ ਵਿੱਚ ਗੱਲ ਕੀਤੀ ਕਿ ਕਿ ਇੰਪੈਰੇਟਿਵ ਸੈਂਟੈਂਸਸ ਕਿਹੜੇ ਸੈਂਟੈਂਸਸ ਹੁੰਦੇ ਹਨ, ਕਿ ਉਹ ਵਾਕ ਜਿਨ੍ਹਾਂ ਦੇ ਵਿੱਚ ਅਸੀਂ ਕੋਈ ਆਰਡਰ ਦਿੰਦੇ ਹੋਈਏ ਜਾਂ ਕੋਈ ਰਿਕੁਐਸਟ ਕੀਤੀ ਹੋਵੇ ਉਹਨਾਂ ਨੂੰ ਅਸੀਂ, ਜਾਂ ਕਮਾਂਡ ਕੀਤਾ ਹੋਵੇ, ਉਹਨਾਂ ਨੂੰ ਅਸੀਂ ਇੰਪੈਰੇਟਿਵ ਸੈਂਟੈਂਸ ਕਹਿੰਦੇ ਹਾਂ। ਤੇ ਇਹਨਾਂ ਦੀ ਨਿਸ਼ਾਨੀ ਇਹ ਹੁੰਦੀ ਹੈ ਕਿ ਮੋਸਟਲੀ ਇਹ ਵਰਬ ਦੀ ਫਾਰਮ ਦੇ ਨਾਲ ਹੀ ਸ਼ੁਰੂ ਹੁੰਦੀ ਹੈ, ਕਿ ਇਹਦੇ ਵਿੱਚ ਮਤਲਬ ਸਬਜੈਕਟ ਨਹੀਂ ਹੁੰਦਾ ਹੈ। ਪਰ ਅਸੀਂ ਪਿਛਲੇ ਵੀਡੀਓ ਦੇ ਵਿੱਚ ਵੀ ਡਿਸਕਸ ਕੀਤਾ ਸੀ ਤੇ ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਅਜਿਹੇ ਸੈਂਟੈਂਸਸ ਦੇ ਵਿੱਚ ਅਸੀਂ ਸਬਜੈਕਟ ਨੂੰ ਮੰਨ ਲੈਂਦੇ ਹਾਂ ਕਿ ਸਬਜੈਕਟ you ਹੈ।
ਦੇਖੋ, here subject is you is understand, ਤਾਂ ਅੰਡਰਸਟੂਡ ਹੈ। ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਇੰਪੈਰੇਟਿਵ ਸੈਂਟੈਂਸ ਦੇ ਵਿੱਚ ਬੇਸ਼ੱਕ ਸਾਨੂੰ ਸਬਜੈਕਟ ਸਾਹਮਣੇ ਲਿਖਿਆ ਨਹੀਂ ਦਿਸਦਾ, ਪਰ ਅਸੀਂ ਉਹਨੂੰ ਇੱਕ ਸਪੋਜ਼ ਕਰਕੇ ਚੱਲਦੇ ਹਾਂ ਕਿ ਇਸ ਵਿੱਚ ਸਬਜੈਕਟ ਜੋ ਹੈ ਯੂ ਲੱਗਾ ਹੈ। ਤਾਂ ਇਸ ਕਰਕੇ ਅਸੀਂ ਇਹ ਨਹੀਂ ਕਹਿ ਸਕਦੇ ਕਿ ਇੰਪੈਰੇਟਿਵ ਸੈਂਟੈਂਸ ਦੇ ਵਿੱਚ ਸਬਜੈਕਟ ਨਹੀਂ ਹੁੰਦਾ। ਬੇਸ਼ੱਕ ਅਸੀਂ ਉਹਨੂੰ ਛੱਡ ਦਿੰਦੇ ਹਾਂ, ਪਰ ਇੱਕ ਸਾਡੀ ਅੰਡਰਸਟੈਂਡਿੰਗ ਹੋਣੀ ਚਾਹੀਦੀ ਹੈ ਕਿ ਇਸ ਸੈਂਟੈਂਸ ਦੇ ਵਿੱਚ ਯੂ ਹੈ ਜੋ ਐਜ ਏ ਸਬਜੈਕਟ ਦਾ ਕੰਮ ਹੀ ਕਰ ਰਿਹਾ ਹੈ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਹੈ ਸਬਜੈਕਟ ਐਂਡ ਪ੍ਰੈਡੀਕੇਟ ਦੇ ਬਾਰੇ। ਸਬਜੈਕਟ ਹੁੰਦਾ ਹੈ ਜਿਸ ਦੇ ਬਾਰੇ ਵਿੱਚ ਅਸੀਂ ਸੈਂਟੈਂਸ ਦੇ ਵਿੱਚ ਚਰਚਾ ਕਰਦੇ ਹਾਂ, ਜਿਸ ਦੇ ਬਾਰੇ ਵਿੱਚ ਸੈਂਟੈਂਸ ਹੁੰਦਾ ਹੈ ਉਸ ਨੂੰ ਸਬਜੈਕਟ ਕਹਿੰਦੇ ਹਾਂ, ਤੇ ਬਾਕੀ ਜੋ ਸੈਂਟੈਂਸ ਦਾ ਰਿਮੇਨਿੰਗ ਪਾਰਟ ਹੈ ਉਸ ਨੂੰ ਅਸੀਂ ਕੀ ਕਹਿੰਦੇ ਹਾਂ? ਪ੍ਰੈਡੀਕੇਟ ਕਹਿੰਦੇ ਹਾਂ। ਉਮੀਦ ਹੈ ਤੁਹਾਡੇ ਤੁਹਾਨੂੰ ਸਾਰੀਆਂ ਡਾਊਟਸ ਕਲੀਅਰ ਹੋ ਗਈਆਂ ਹੋਣਗੀਆਂ। ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਨੈਕਸਟ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਐਕਸਰਸਾਈਜ਼ ਵਨ ਦੀ, ਜੋ ਕਿ ਇਹ ਸਬਜੈਕਟ ਐਂਡ ਪ੍ਰੈਡੀਕੇਟ ਦੇ ਨਾਲ ਹੀ ਰਿਲੇਟਡ ਹੋਵੇਗੀ। ਸੋ ਤਦ ਤੱਕ ਲਈ thank you so much and have a nice.